ਦੋਸਤੋ, اج ਦੀ ਕਵਿਤਾ ਸਿਲਾ ਨੇਕੀ ਦਾ। ਕੋਈ ਭਾਈਬੰਦ ਇੰਡੀਆ ਤੋਂ ਆਉਂਦਾ, ਉਹ ਆਪ ਬੀਤੀ ਸੁਣਾਉਂਦਾ ਤੇ ਉਹਨੂੰ ਮੈਂ ਕਵਿਤਾ ਦਾ ਰੂਪ ਕਿਵੇਂ ਦਿੱਤਾ ਹੈ ਕਿ ਭਾਈਬੰਦ ਇੱਕ ਸਾਡਾ ਹੁਣੇ ਦੇਸੋਂ ਆਇਆ, ਆ ਕੇ ਉਸਨੇ ਆਪਣਾ ਸੀ ਦੁੱਖ ਸੁਣਾਇਆ। ਉਹ ਦੇਸ ਛੱਡਿਆਂ ਹੋ ਗਏ ਨੇ ਕਈ ਦਹਾਕੇ, ਵਿੱਚ ਵਿਦੇਸ਼ੀ ਕੀਤੀ ਸੀ ਮਿਹਨਤ ਆ ਕੇ। ਘਰ ਬਾਰ ਬਣਾਇਆ ਤੇ ਬੱਚੇ ਪਾਲੇ, ਫੱਟੇ ਖਿੱਚੇ ਮਿੱਲਾਂ ਦੇ ਬਹੁਤ ਜਾਫਰ ਜਾਲੇ। ਪਤੀ ਪਤਨੀ ਰਲ ਕੇ ਕੀਤੀ ਮਜ਼ਦੂਰੀ, ਤੋੜ ਲਗਾਏ ਅਸਾਂ ਨੇ ਜੋ ਕੰਮ ਜ਼ਰੂਰੀ। ਨਾ ਹੀ ਚੰਗਾ ਪਹਿਨਿਆ ਨਾ ਚੰਗਾ ਪਾਇਆ, ਹੱਥ ਘੁੱਟ ਕੇ ਅਸਾਂ ਨੇ ਹਰ ਸੈਂਟ ਬਚਾਇਆ। ਜੋੜ ਜੋੜ ਕੇ ਪੈਸੇ ਅਸੀਂ ਇੰਡੀਆ ਘੱਲੇ, ਪਿੰਡ ਵਿੱਚ ਸੀ ਹੋ ਗਈ ਫਿਰ ਬੱਲੇ ਬੱਲੇ। ਨਾਲੇ ਕੋਠੀ ਪਾ ਲਈ, ਨਾਲੇ ਭੋਂ ਬਣਾਈ, ਨੀਲਾ ਫੋਰਡ ਲੈ ਲਿਆ, ਘਰ ਜੀਪ ਖੜ੍ਹਾਈ। ਉਹ ਛੁੱਟੀਆਂ ਕੱਟਣ ਜਾਂਦੇ, ਜਾ ਕੇ ਮੁੜ ਆਉਂਦੇ, ਨਵਾਂ ਕੋਈ ਸਵਾਲ ਸੀ ਉਹ ਸਾਨੂੰ ਪਾਉਂਦੇ। ਬੇਬੇ ਬਾਪੂ ਅੰਤ ਨੂੰ ਕਰ ਗਏ ਚੜ੍ਹਾਈ, ਚੌਧਰ ਘਰ ਦੀ ਫੇਰ ਸੀ ਵੀਰੇ ਹੱਥ ਆਈ। ਉਹ ਜੋ ਵੀ ਕਿਹਾ ਵੀਰ ਨੇ ਅਸੀਂ ਉਂਝ ਹੀ ਕੀਤਾ, ਪੁੱਛਿਆ ਕਦੇ ਹਿਸਾਬ ਨਾ ਮੂੰਹ ਆਪਣਾ ਸੀਤਾ। ਵਾਰੀ ਵਾਰੀ ਉਸ ਦੇ ਸਭ ਬਾਲ ਵਿਆਹੇ, ਆਪ ਤੰਗੀਆਂ ਕੱਟੀਆਂ ਉਹ ਪੂਰ ਲਗਾਏ। ਉਹ ਪੰਚੀ ਤੇ ਸਰਪੰਚੀ ਵੀਰੇ ਨੇ ਕੀਤੀ, ਦੌਲਤ ਪਾਣੀ ਵਾਂਗਰਾਂ ਸੀ ਉਸਨੇ ਪੀਤੀ। ਲੋਕਾਂ ਦੇ ਨਾਲ ਉਸਨੇ ਸੀ ਵੈਰ ਵਧਾਇਆ, ਥਾਣੇ ਅਤੇ ਕਚਹਿਰੀਆਂ ਧਨ ਖੂਬ ਲੁਟਾਇਆ। ਗੱਲੀਂ ਗੱਲੀਂ ਕੀਤੀ ਅਸੀਂ ਬੜੀ ਸੁਣਾਈ, ਪਰ ਉਸਨੇ ਗੱਲ ਨਾ ਕੋਈ ਕੰਨ ਵਿੱਚ ਪਾਈ। ਘਰ ਦੇ ਵਿੱਚ ਸੀ ਚੱਲਦਾ ਨਿੱਤ ਦਾਰੂ ਬਾਟਾ, ਲੋਕੀ ਆਖਣ ਉਸ ਨੂੰ ਬਿਰਲਾ ਤੇ ਟਾਟਾ। ਡਾਂਗ ਬਹਾਦਰ ਹੋ ਗਏ ਉਸ ਦੇ ਫਿਰ ਮੁੰਡੇ, ਟਹਿਲ ਸੇਵਾ ਹੋਣ ਦੀ ਘਰ ਆਵਣ ਗੁੰਡੇ। ਸਾਰੀ ਆਮਦਨ ਭੋਏਂ ਦੀ ਉਹ ਕੱਲਾ ਖਾਏ, ਨਿੱਤ ਨਵਾਂ ਸਵਾਲ ਵੀ ਉਹ ਸਾਨੂੰ ਪਾਏ। ਉਮਰ ਸਿਆਣੀ ਹੋ ਗਈ ਬਸ ਸਾਡੀ ਹੋਈ, ਬੜੀ ਦੌਲਤ ਦੇਸ ਨੂੰ ਅਸਾਂ ਨੇ ਢੋਈ। ਉਹ ਚਾਲੇ ਉਸ ਦੇ ਵੇਖ ਕੇ ਅਸੀਂ ਘਬਰਾਏ, ਕੀ ਕਰੀਏ ਇਸ ਦਾ ਕੋਈ ਸਮਝ ਨਾ ਆਏ। ਮੁੰਡਿਆਂ ਬੰਦਾ ਮਾਰਿਆ ਬੋਲੀ 20 ਸਾਲੀ, ਮਹਿੰਗਾ ਪਿਆ ਮੁਕੱਦਮਾ ਘਰ ਹੋਇਆ ਖਾਲੀ। ਮੈਂ ਔਖਾ ਆਖ ਕੇ ਨਿੱਤ ਤਰਲੇ ਪਾਏ, ਪੈਸੇ ਘੱਲੋ ਮੈਨੂੰ ਨਿੱਤ ਫੋਨ ਮਿਲਾਏ। ਔਖੇ ਹੋ ਕੇ ਫੇਰ ਵੀ ਅਸੀਂ ਘੱਲੀ ਮਾਇਆ, ਧੰਨਵਾਦ ਦਾ ਫੋਨ ਨਾ ਪਰ ਸਾਨੂੰ ਆਇਆ। ਘਰ ਬੈਠ ਕੇ ਅਸਾਂ ਨੇ ਫਿਰ ਬਾਤ ਵਿਚਾਰੀ, ਉਹ ਪੈਸੇ ਘੱਲਦਿਆਂ ਗੁਜ਼ਰੀ ਹੈ ਉਮਰਾਂ ਸਾਰੀ। ਜਿਉਂ ਜਿਉਂ ਪੈਸਾ ਜਾਮਦਾ ਉਹ ਪੱਟੀ ਜਾਏ, ਬਾਹਰਲਾ ਪੈਸਾ ਸਾਰਿਆਂ ਨੂੰ ਹਜ਼ਮ ਨਾ ਆਏ। ਜੋ ਭੇਜਿਆ ਉਹ ਤੇ ਹੁਣ ਹੱਥ ਨਹੀਂ ਆਉਣਾ, ਅੱਗੇ ਲਈ ਹੋਰ ਨਹੀਂ ਹੁਣ ਆਪਾਂ ਨੇ ਪਾਉਣਾ।
ਦੇਸ ਜਾਣ ਦੀ ਅਸਾਂ ਵੀ ਫਿਰ ਕਰੀ ਤਿਆਰੀ, ਵੀਜ਼ੇ ਟਿਕਟਾਂ ਲੈ ਕੇ ਗਏ ਮਾਰ ਉਡਾਰੀ। ਘਰ ਦੇ ਜੀਆਂ ਹੱਸ ਕੇ ਸੀ ਪਿਆਰ ਜਤਾਇਆ, ਅਸੀਂ ਵੀ ਟੈਚੀ ਖੋਲ੍ਹ ਕੇ ਸਭ ਨੂੰ ਸਰਚਾਇਆ। ਰਾਤ ਪਈ ਤੇ ਅਸੀਂ ਵੀ ਪੈਗ ਸ਼ੈਗ ਲਾਏ, ਉਹ ਵੀਰ ਨਸ਼ੇ ਦੀ ਲੋਰ ਵਿੱਚ ਮੈਨੂੰ ਜੱਫੀਆਂ ਪਾਏ। ਦੁੱਖ ਸੁੱਖ ਦੀਆਂ ਰੱਜ ਕੇ ਅਸੀਂ ਗੱਲਾਂ ਕਰੀਆਂ, ਕਈ ਵਾਰੀ ਵੀਰ ਨੇ ਸੀ ਅੱਖਾਂ ਭਰੀਆਂ। ਕਹਿੰਦਾ ਮੈਨੂੰ ਮੁੰਡਿਆਂ ਨੇ ਮਾਰ ਮੁਕਾਇਆ, ਮੇਰੇ ਸਿਰ ਹੈ ਉਹਨਾਂ ਨੇ ਬਹੁਤ ਕਰਜ਼ ਚੜ੍ਹਾਇਆ। ਉਹ ਖਾ ਪੀ ਕੇ ਪੈ ਗਏ ਅਸੀਂ ਦੱਬ ਰਜਾਈਆਂ, ਸਭ ਥਕੇਵੇਂ ਲਹਿ ਗਏ, ਰੱਜ ਨੀਂਦਾਂ ਆਈਆਂ। ਇਸ ਤਰ੍ਹਾਂ ਹੀ ਅਸਾਂ ਨੇ ਕਈ ਦਿਨ ਬਿਤਾਏ, ਜਿੱਥੇ ਜਿੱਥੇ ਮਿਲਣਾ ਸੀ ਅਸੀਂ ਮਿਲ ਗਲਾਏ। ਇੱਕ ਦਿਨ ਅਸੀਂ ਬੈਠ ਕੇ ਫਿਰ ਦੋਵੇਂ ਭਾਈ, ਬੜੇ ਸਲੀਕੇ ਨਾਲ ਸੀ ਮੈਂ ਗੱਲ ਚਲਾਈ। ਰਲ ਮਿਲ ਕੇ ਹੈ ਮਾਣਿਆ ਸਮਾਂ ਪਿਆਰਾ, ਇੱਕ ਦੂਏ ਦਾ ਲੋੜ ਸਮੇਂ ਹਾਂ ਬਣੇ ਸਹਾਰਾ। ਜਿਵੇਂ ਰੀਤ ਵਡੇਰਿਆਂ ਦੀ ਚੱਲਦੀ ਆਈ, ਕਰੀਏ ਘਰ ਜ਼ਮੀਨ ਦੀ ਆਪਾਂ ਵੰਡ ਵੰਡਾਈ। ਅੱਧੀ ਅੱਧੀ ਕਰਕੇ ਦੋ ਹਿੱਸੇ ਪਾਈਏ, ਗੱਲ ਮੁਕਾਈਏ ਬੈਠ ਕੇ, ਨਾ ਜੱਗ ਹਸਾਈਏ। ਗੱਲਾਂ ਸੁਣ ਕੇ ਮੇਰੀਆਂ ਚੁੱਪ ਉਸਨੇ ਧਾਰੀ, ਅੰਦਰੋਂ ਅੰਦਰੀ ਕਰ ਰਿਹਾ ਸੀ ਉਹ ਕੋਈ ਤਿਆਰੀ। ਲਾਹ ਕੇ ਰੱਖਿਆ ਫਿਰ ਉਸਨੇ ਭੂਰਾ, ਮੈਨੂੰ ਆਖਣ ਲੱਗਾ ਉਹ ਮਾਰ ਖੰਗੂਰਾ। ਉਹ ਮੈਂ ਤੇ ਸਮਝਿਆ ਕਰੇਗਾ ਤੂੰ ਮਦਦ ਮੇਰੀ, ਉਹ ਸੀਨੇ ਛੁਰੀ ਫੇਰ ਗਈ, ਆਹ ਗੱਲ ਤੇਰੀ। ਪਲ ਵਿੱਚ ਵੀ ਉਸਨੇ ਸੀ ਰੰਗ ਵਟਾਇਆ, ਕਹਿੰਦਾ ਅੱਛਾ ਹੁਣ ਤੂੰ ਭੋ ਬਣਨ ਆਇਆ। ਇਹ ਸ਼ਰਤ ਤੇ ਦਿਆਂਗਾ ਇਹ ਅੱਧ ਮੈਂ ਤੈਨੂੰ, ਉਹ ਜੋ ਕੈਨੇਡਾ ਹੈ ਤੇਰਾ ਅੱਧ ਦੇ ਦੇ ਮੈਨੂੰ। ਉਹ ਮੈਂ ਕਿਹਾ ਸੀ ਉਹ ਤੇ ਮੈਂ ਆਪ ਬਣਾਇਆ, ਤੁਸਾਂ ਉਸ ਵਿੱਚ ਇੱਕ ਵੀ ਪੈਸਾ ਨਹੀਂ ਪਾਇਆ। ਬਾਪੂ ਜੀ ਨੇ ਕੋਠੀ ਆ ਜਦੋਂ ਬਣਾਈ, ਸਾਰੀ ਦੌਲਤ ਉਸਨੇ ਸਾਤੋਂ ਮੰਗਵਾਈ। ਠੰਡਾ ਹੋ ਕੇ ਸੋਚ ਤੂੰ, ਕਰ ਵੱਡਾ ਜੇਰਾ, ਉਹ ਤੇਰਾ ਕੁਝ ਨਹੀਂ ਮੰਗਦਾ, ਦੇ ਹਿੱਸਾ ਮੇਰਾ। ਕੰਨੋ ਕੰਨੀ ਕਿਸੇ ਨੂੰ ਇਹ ਖ਼ਬਰ ਨਾ ਹੋਏ, ਹੱਲ ਕਰ ਲਈਏ ਮਸਲਾ ਆ ਆਪਾਂ ਦੋਏ। ਖਰਚਾ ਜੋ ਵੀ ਹੋਏਗਾ ਮੈਂ ਝੱਲੂੰ ਸਾਰਾ, ਜਿਉਂਦੇ ਜਿਉਂਦੇ ਕਰ ਲਈਏ ਆਪਾਂ ਬਟਵਾਰਾ। ਕਹਿੰਦਾ ਜੋ ਤੂੰ ਘੱਲਿਆ ਦੇ ਰੋਅਬ ਨਾ ਆ ਕੇ, ਬਾਪੂ ਨਾਲ ਹਿਸਾਬ ਤੂੰ ਖੁਦ ਕਰ ਲਈਂ ਜਾ ਕੇ। ਚੱਕ ਸਕੂਟਰ ਵੀਰ ਸੀ ਝੱਟ ਤਿੱਤਰ ਹੋਇਆ, ਸਾਰਾ ਚਾਅ ਮਲਾਰ ਸੀ ਘਰ ਵਿੱਚੋਂ ਮੋਇਆ। ਰਾਤ ਪਈ ਤੇ ਪਹੁੰਚਿਆ ਘਰ ਟੱਲੀ ਹੋ ਕੇ, ਕਈ ਆਏ ਨਾਲ ਸੀ ਹੱਥ ਫੜ ਕੇ ਟੋਕੇ। ਝੱਲੇ ਦੌਰ ਸ਼ਰਾਬ ਦੇ ਮਾਰਨ ਲਲਕਾਰੇ, ਥਾਂਉ ਥਾਈਂ ਸਹਿਮ ਗਏ ਸੀ ਘਰ ਦੇ ਸਾਰੇ।
ਵੀਰ ਸ਼ਰਾਬੀ ਹੋਇਆ ਬੁੜ੍ਹੀਆਂ ਨੂੰ ਕੜਕੇ, ਵਿੱਚ ਰਸੋਈ ਲੱਗੀਆਂ ਉਹ ਲਾਵਣ ਤੜਕੇ। ਭਾਬੀ ਕਹਿੰਦੀ ਨਿੱਤ ਹੀ ਇਹੋ ਕੁਝ ਹੋਏ, ਚੜ੍ਹ ਚੁਬਾਰੇ ਪੈ ਜਾਓ ਤੁਸੀਂ ਜਾ ਕੇ ਦੋਏ। ਉਹ ਬੋਲੇ ਕੱਸਣ ਲੱਗੇ ਸਾਨੂੰ ਸੁਣਵਾ ਕੇ, ਛੱਡਣ ਤੀਰ ਜ਼ਬਾਨ ਚੋਂ ਅੱਗ ਲਗਾ ਕੇ। ਉਹ ਫੂਕ ਦਿਆਂਗੇ ਵੀਰਿਆ ਸੋਨੇ ਦੀ ਲੰਕਾ, ਉਹ ਸਾਨੂੰ ਆਉਂਦਾ ਤੋੜਨਾ ਘੰਡੀ ਦਾ ਮਣਕਾ। ਦੇਰ ਰਾਤ ਤੱਕ ਉਹਨਾਂ ਸੀ ਫਿਰ ਸ਼ੋਰ ਮਚਾਇਆ, ਸਾਡੇ ਘਰ ਵਿੱਚ ਆਣ ਕੇ ਸਾਨੂੰ ਦਬਕਾਇਆ। ਅੰਦਰੋਂ ਕੁੰਡੇ ਮਾਰ ਕੇ ਅਸੀਂ ਰਾਤ ਲੰਘਾਈ। ਅੱਖਾਂ ਬਹੁਤ ਮੀਟੀਆਂ ਪਰ ਨੀਂਦ ਨਾ ਆਈ। ਆਪਣਾ ਘਰ ਹੀ ਸਾਨੂੰ ਨਾ ਆਪਣਾ ਜਾਪੇ, ਵਹੁਟੀ ਕਹਿੰਦੀ ਪਾ ਲਏ ਆਹ ਕੀ ਸਿਆਪੇ। ਸੁੱਖ ਦੀ ਰਾਤ ਲੰਘਾ ਦੇਵੇ ਅੱਜ ਸਤਿਗੁਰ ਮੇਰਾ, ਕੱਲ੍ਹ ਨੂੰ ਇੱਥੋਂ ਚੱਕ ਲਵਾਂਗੇ ਡੰਡਾ ਡੇਰਾ। ਉੱਠ ਸਵੇਰੇ ਅਸਾਂ ਨੇ ਸੀ ਕਾਰ ਮੰਗਾਈ, ਬਾਕੀ ਸਾਰੇ ਬੋਲਦੇ ਨਾ ਬੋਲਿਆ ਭਾਈ। ਉਹ ਕਾਰ 'ਚ ਲੀੜੇ ਕੱਪੜੇ ਸੀ ਚੱਕ ਟਿਕਾਏ, ਆਪਣਾ ਘਰ ਹੀ ਸਾਨੂੰ ਪਿਆ ਵੱਢ ਵੱਢ ਖਾਏ। ਘਰੋਂ ਤੁਰਨ ਲੱਗੇ ਦਿਲ ਪੱਥਰ ਧਰ ਕੇ, ਕਈ ਵਾਰੀ ਡੋਲੀਆਂ ਅਸੀਂ ਅੱਖਾਂ ਭਰ ਕੇ। ਕਿਸੇ ਨਾ ਸਾਨੂੰ ਰੋਕਿਆ, ਅਸੀਂ ਹੋਏ ਪਰਾਏ, ਬੇਬੇ ਬਾਪੂ ਬੜੇ ਹੀ ਸਾਨੂੰ ਚੇਤੇ ਆਏ। ਟਰੈਕਟਰ ਕੋਠੀ ਰੋਂਦੇ ਤੇ ਜੀਪ ਵੀ ਰੋਈ, ਉਹ ਤਰਸ ਨਾ ਆਇਆ ਵੀਰ ਨੂੰ ਘਰੋਂ ਚੱਲਿਆ ਕੋਈ। ਟੈਕਸੀ ਵਾਲਾ ਵੇਖਦਾ, ਉਹ ਟੈਕਸੀ ਵਾਲਾ ਵੇਖਦਾ ਕੀ ਘਰ ਵਿੱਚ ਹੋਇਆ, ਉਹ ਸਭ ਦੀਆਂ ਅੱਖਾਂ ਸਿੱਲ੍ਹੀਆਂ ਹੈ, ਹਾਸਾ ਮੋਇਆ। ਕਹਿੰਦਾ, ਆਪਾਂ ਅੰਕਲ ਜੀ ਅੱਜ ਕਿੱਥੇ ਜਾਣਾ? ਸਾਨੂੰ ਪੁੱਛਦਾ, ਕਹਿੰਦਾ, ਆਪਾਂ ਅੰਕਲ ਜੀ ਅੱਜ ਕਿੱਥੇ ਜਾਣਾ? ਅਸਾਂ ਕਿਹਾ, ਲੈ ਚੱਲ ਜਿੱਥੇ ਲੈ ਜਾਣਾ। ਜੇਰਾ ਕਰਕੇ ਉਸ ਨੂੰ ਅਸੀਂ ਗੱਲ ਸੁਣਾਈ, ਗੱਲਾਂ ਸੁਣ ਕੇ ਉਸ ਦੀ ਸੀ ਅੱਖ ਭਰ ਆਈ। ਕਹਿੰਦਾ, ਪੁੱਤਰ ਜਾਣ ਕੇ ਘਰ ਚੱਲੋ ਮੇਰੇ, ਘਰ ਆਪਣਾ ਜਾਣ ਕੇ ਉੱਥੇ ਲਾਓ ਡੇਰੇ। ਉਹ ਜਿੰਨੀ ਵੀ ਕਰ ਸਕਿਆ ਮੈਂ ਸੇਵ ਕਮਾਊਂ, ਸਹੁੰ ਮੈਨੂੰ ਰਿਜ਼ਕ ਦੀ ਮੈਂ ਵਫਾ ਨਿਭਾਊਂ। ਕਈ ਪਿੰਡ ਲੰਘ ਕੇ ਪਿੰਡ ਉਸ ਦਾ ਆਇਆ, ਘਰ ਜਾ ਕੇ ਉਸ ਨੇ ਸਭ ਨੂੰ ਮਿਲਵਾਇਆ। ਸਾਰੇ ਹੀ ਪਰਿਵਾਰ ਨੇ ਸੀ ਖੁਸ਼ੀ ਮਨਾਈ, ਆਮਲੇਟ ਬਣਾ ਕੇ ਸਾਨੂੰ ਚਾਹ ਪਿਲਾਈ। ਉਹ ਮਾਹੌਲ ਖੁਸ਼ੀ ਦਾ ਪਸਰਿਆ ਸੀ ਚਾਰੋਂ ਪਾਸੇ, ਫੁੱਲਾਂ ਵਾਂਗੂ ਖਿੜ ਗਏ ਸਾਡੇ ਨੈਣ ਉਦਾਸੇ। ਉੱਥੋਂ ਚੱਲ ਕੇ ਭੈਣ ਦੇ ਅਸੀਂ ਸਹੁਰੀਂ ਆਏ, ਉਸ ਨੂੰ ਗੱਲਾਂ ਦੱਸੀਆਂ, ਉਸ ਬੁੱਲ੍ਹ ਲਮਕਾਏ। ਚੱਲ ਭੈਣੇ ਸਾਡੀ ਤੂੰ ਸੁਲ੍ਹਾ ਕਰਾ ਦੇ, ਕੋਠੀ ਅਤੇ ਭੋਇੰ ਚੋਂ ਸਾਨੂੰ ਅੱਧ ਦਵਾ ਦੇ। ਇਹ ਲਫ਼ਜ਼ ਸੁਣ ਕੇ ਉਸ ਅੱਖਾਂ ਭਰੀਆਂ, ਗੱਲਾਂ ਵੀਰ ਦੇ ਪੱਖ ਦੀਆਂ ਸਭ ਉਸਨੇ ਕਰੀਆਂ।
ਪਹਿਲੇ ਦਿਨ ਤੋਂ ਅੜਬ ਐ ਜੱਗ ਜਾਣੇ ਸਾਰਾ। ਉਹ ਡਰ ਹੈ ਕੋਈ ਕਰ ਨਾ ਉਹ ਬੈਠੇ ਕਾਰਾ। ਦੋ ਤਾਂ ਪਹਿਲਾਂ ਜੇਲ੍ਹ ਵਿੱਚ, ਤੀਜਾ ਵੀ ਕਾਹਲਾ। ਤੂੰ ਸਿਆਣਾ ਵੀਰ ਨਾ, ਇਹ ਘਰ ਬਚਾ ਲੈ। ਉਹ ਕੋਠੀ ਅਤੇ ਜ਼ਮੀਨ ਨੇ ਭਾਈ ਨਾਲ ਨਹੀਂ ਜਾਣਾ। ਉਹ ਵੀਰ ਕਿਤੋਂ ਨਹੀਂ ਮਿਲਦੇ, ਕੋਈ ਝਗੜਾ ਪਾਣਾ। ਨਿੱਕਾ ਜਿਹਾ ਸਵਾਲ ਸੀ ਮੈਂ ਵੀਰ ਨੂੰ ਪਾਇਆ, ਉਹ ਮੇਰੇ ਘਰ ਸੰਧਾਰਾ ਨਹੀਂ ਮੁੜ ਕੇ ਆਇਆ। ਤੇਰੇ ਕਹੇ ਤੋਂ ਭੋਏਂ ਸੀ ਮੈਂ ਸੋਨੂੰ ਛੱਡੀ, ਵੀ ਮੈਂ ਵੀ ਘਰ ਵਿੱਚ ਬਸਣਾ, ਮੈਨੂੰ ਕਰ ਕੇ ਵੱਡੀ। ਗੱਲਾਂ ਕਰਨ ਸ਼ਰੀਕਣਾਂ ਕਈ ਵਾਰ ਸੁਣਾਇਆ, ਤੀਹਾਂ ਲੰਘੀਆਂ ਭੈਣ ਜੀ ਅਜੇ ਵੀਰ ਨਹੀਂ ਆਇਆ। ਸਾਡੀ ਦਿੱਤੀ ਅਰਜ਼ੀ ਵਿੱਚੇ ਹੀ ਰਹਿ ਗਈ, ਭੈਣ ਆਪਣੇ ਦੁੱਖੜੇ ਸੀ ਲੈ ਕੇ ਬਹਿ ਗਈ। ਉਹ ਮੇਰੀ ਪਤਨੀ ਆਪ ਲਈ ਜੋ ਸੂਟ ਸਿਲਾਇਆ, ਉਸਨੇ ਕੱਢ ਕੇ ਭੈਣ ਦੇ ਸੀ ਹੱਥ ਫੜਾਇਆ। ਭੈਣ ਕਹਿੰਦੀ ਮਿਲੂੰਗੀ ਕਦੇ ਵੀਰ ਨੂੰ ਜਾ ਕੇ, ਬੱਚਿਆਂ ਕੋਲੇ ਮੁੜ ਜਾ ਤੂੰ ਮੌਜ ਮਨਾ ਕੇ, ਬੱਚਿਆਂ ਕੋਲੇ ਮੁੜ ਜਾ ਤੂੰ ਮੌਜ ਮਨਾ ਕੇ। ਹਰਚੰਦ ਸਿੰਘਾ ਦੱਸ ਕੀ ਹੁਣ ਕਰੀਏ ਹੀਲਾ, ਉਹ ਕਰੇ ਅਸੀਂ ਹਾਲਾਤ ਨੇ ਹਾਂ ਤੀਲਾ ਤੀਲਾ। ਸਿਲਾ ਨੇਕੀ ਦਾ ਇਸ ਤਰ੍ਹਾਂ ਸਾਡੇ ਪੱਲੇ ਪਾਇਆ, ਜਿਸ ਦਾ ਦਿਸੇ ਇਲਾਜ ਨਾ ਉਹ ਰੋਗ ਲਗਾਇਆ, ਉਹ ਜਿਸ ਦਾ ਦਿਸੇ ਇਲਾਜ ਨਾ ਉਹ ਰੋਗ ਲਗਾਇਆ। ਇਹ ਸੀ ਜੀ ਕਵਿਤਾ ਜਿਹੜੀ ਉਹਨੇ ਸਾਨੂੰ ਇਹ ਜਿਹੜੀ ਆਪਦੀ ਮੁਸ਼ਕਲ ਦੱਸੀ, ਇਹਦੀ ਕਵਿਤਾ ਅਸੀਂ ਬਣਾਈ। ਇਹ ਘਰ ਘਰ ਦੀ ਕਹਾਣੀ ਹੈਗੀ ਆ ਤੇ ਇਹਨੂੰ ਤੁਸੀਂ ਜੇ ਤੁਹਾਨੂੰ ਪਸੰਦ ਆਈ ਹੈ, ਇਹਨੂੰ ਲਾਈਕ ਵੀ ਕਰਿਓ, ਇਹਨੂੰ ਸ਼ੇਅਰ ਵੀ ਕਰਿਓ ਤਾਂ ਕਿ ਕਿਸੇ ਦੀ ਕੋਈ ਮੁਸ਼ਕਲ ਹੱਲ ਹੋ ਸਕੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।